ਚਲੋ ਲੋ, ਖੜੇ ਹੋ। ਓਹ, ਬੜੀਆਂ ਸੋਹਣੀਆਂ।
ਖੜੀ ਹੋ ਜਾ ਹੁਣ।
ਤੇ ਲੈ ਦੱਸ, ਧੂੰਆਂ ਅੱਖਾਂ 'ਚ ਪਈਆਂ ਦਾ, ਦੋਨਾਂ ਅੱਖਾਂ 'ਚ ਲੈਂਚ ਪਏ ਹੋਏ ਨੇਗੇ। ਮੁੰਡੇ ਜੇ ਵਿਆਹ ਨਹੀਂ ਕਰਾਉਂਦੇ, ਦੋਨੇ ਕੁਆਰੇ ਫਿਰਦੇ ਨੇ। ਖਾਨੀ ਕਦੋਂ ਬਣੂਗਾ, ਕਦੋਂ ਮੇਰਾ ਚੁੱਲ੍ਹਾ ਛੁੱਟੂਗਾ? ਚੁੱਲ੍ਹਾ ਨਹੀਂ ਮੇਰਾ ਛੁੱਟਦਾ। ਉਹ ਇੱਕ ਤਾਂ ਪੜ੍ਹਾਈ 'ਚ ਤੁਰਿਆ ਫਿਰਦਾ, ਉਹ ਇੱਕ ਖੇਤ 'ਚ ਵਗ ਜਾਣਾ ਤੜਕੇ ਹੀ। ਵੀ ਤੁਸੀਂ ਵਿਆਹ ਕਰਾ ਲਓ ਆਪਦਾ, ਕਿਸੇ ਦੇ ਗਲ ਪੈਣੀ ਆ। ਭੈਣ ਦੇ ਬਥੇਰੀਆਂ ਨੂੰ ਕਿਹਾ, ਕੁੜੇ ਮੇਰੇ ਪੁੱਤਾਂ ਨੂੰ ਕਰਾ ਦਿਓ, ਕੁੜੇ ਕਰਾ ਦਿਓ। ਵੀ ਮੇਰਾ ਦੋਨੇ ਅੱਖਾਂ 'ਚ ਲੈਂਚ ਪਏ ਹੋਏ ਨੇ, ਧੂੰਆਂ ਜਮੇ ਬੰਦ ਕਰਿਆ ਹੋਇਆ। ਮੈਂ ਤਾਂ ਉਹਦੇ ਕਹਿ ਦੂੰਗੀ, ਭਾਈ ਮੈਂ ਤਾਂ ਦੋ ਰੋਟੀ ਦੇਣੀਆਂ ਨੇ ਦੇ ਦੋ, ਨਹੀਂ ਆਪਦੇ ਪਕਾ ਲਓ ਆਪ ਹੀ। ਲੈ, ਹੁਣ ਮੁੰਡਾ ਜੇ ਆ ਜੇ, ਰੋਟੀ ਖੇਤ ਲੈ ਜੇ, ਪਕਾਤੀਆਂ ਸਾਰੀਆਂ। ਮੈਂ ਰਾਤ ਜੱਕਾ ਪੈ। ਲੈ ਭੈਣੇ, ਰਾਤ ਘਰਾਂ ਆ ਪਕਾਈਆਂ ਪਈਆਂ ਨੇ ਰੋਟੀਆਂ। ਆਏ ਹਾਏ, ਧੂੰਆਂ ਅੱਖਾਂ 'ਚ ਪੈ ਗਿਆ ਦੋਨਾਂ 'ਚ। ਓਹੋ।
ਤੇ ਜੀ ਆਪਾਂ ਰੈਡੀ ਹਾਂ ਹੁਣ, ਤੇ ਚੱਲੀਏ ਫਿਰ। ਚੰਗਾ ਬੇਬੇ, ਮੈਂ ਜਾਣਾ ਫਿਰ।
ਕਿੱਥੇ ਜਾਣਾ ਭਾਈ? ਪਹਿਲਾਂ ਤੂੰ ਤੇ ਤਾਂ ਪੜ੍ਹਾਈ ਨੀ ਲੋਟ ਆਉਂਦੀ, ਉਹ ਮੁੰਡੇ ਦੀ ਖੇਤ ਦੀ ਰੋਟੀ ਲਿਆਣੀ ਆ।
ਮੈਨੂੰ ਬਸ ਮਾੜਾ ਜਿਹਾ ਕੰਮ ਜਿਹਾ ਸੀਗਾ, ਮੈਂ ਜਾ ਆਵਾਂ।
ਤੇਰਾ ਕੰਮ ਨੀ ਲੋਟ ਆਉਂਦਾ, ਮੈਂ ਹੋਦਾ ਜੇ ਮੇਰੇ ਤਾਂ ਦੁਨੀਆ ਅੱਖਾਂ 'ਚ ਪਏ ਨੇ, ਦੇਖ ਲੈਂਚ।
ਹਾਂ ਬੇਬੇ।
ਮੈਂ ਤਾਂ ਅੱਜ ਮਸਾਂ ਰੋਟੀਆਂ ਲਾਈਆਂ ਨੇ ਧੂਏ 'ਚ।
ਉਹ ਤਾਂ ਪਤਾ ਬੇਬੇ ਮੈਨੂੰ।
ਆਪਦਾ ਭਾਈ ਤੁਸੀਂ ਮੂੰਹ ਸਿਰ ਕਰਾਓ, ਮੇਰੀ ਤਾਂ ਹੁਣ ਮੈਂ ਦੁਹਾਈ ਆ ਵੀ ਮੈਥੋਂ ਨਹੀਂ ਹੁਣ ਰੋਟੀਆਂ ਪੱਕਦੀਆਂ।
ਚੱਲ ਕੋਈ ਗੱਲ ਨਹੀਂ, ਮੇਰੀ
ਤੁਸੀਂ ਭਾਈ ਆਪ ਪਕਾ ਲਿਆ ਕਰੋ ਹੁਣ।
ਬੇਬੇ ਆਪ ਤੋਂ ਮੇਰੀ ਗੱਲ ਸੁਣ ਲੈ, ਸੋਨੀ ਮੇਰੇ ਤੋਂ ਵੱਡਾ ਹੈ, ਪਹਿਲਾਂ ਆਪਾਂ ਉਹਦਾ ਕਰਦਾ, ਕੋਈ ਗੱਲ ਨੀ।
ਫਿਰ ਤੁਸੀਂ ਕਰ ਉਹਦਾ ਕਰ, ਕੋਈ ਕਿਸੇ ਦਾ ਤੁਸੀਂ ਉਹ ਕਰੋ ਨਾ ਮੂੰਹ ਸਿਰ।
ਕਰਦੇ ਆ ਬੇਬੇ।
ਦੁੰਨੇ ਆਏ ਫਿਰਦੇ ਹੋ ਮੌਜ ਨਾਲ, ਤੜਕੇ ਤੂੰ ਇੱਧਰ ਭੱਜ ਜਾਂਦਾ, ਹਾਂ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਮਾਂ ਮੇਰੀ। ਤੂੰ ਐ ਕਰ, ਰੋਟੀ ਪਾ ਉਹਦੀ, ਕਿਹੜਾ ਮੈਂ ਰੋਟੀ ਲੈ ਕੇ ਜਾਵਾਂ।
ਨਿਗਾਹ ਬਲਾ ਹੀ ਘਟ ਗਈ ਮੇਰੀ ਤਾਂ।
ਚੱਲ ਕੋਈ ਗੱਲ, ਤੈਨੂੰ ਨੂੰਹ ਲਿਆ ਕੇ ਦੇ ਦੇਣੇ ਆ, ਮੈਂ ਕਹਿਣਾ ਸੋਨੀ ਨੂੰ, ਮੈਂ ਤੇਰਾ ਵਿਆਹ ਕਰਦੇ ਆ, ਠੀਕ ਹੈ?
ਮੈਂ ਰੋਟੀ ਬੰਨ੍ਹਦੀ ਆ ਬਸ ਰੋਟੀ।
ਤੂੰ ਰੋਟੀ ਪਾ, ਹਾਂ ਚੱਲ। ਲੈ ਬੇਬੇ, ਪਾਤੀ ਰੋਟੀ?
ਹਾਂ ਪੁੱਤ, ਪਾਤੀ।
ਲੈ।
ਲੈ ਜੈਕੀ ਲੈ ਜਾ, ਲਾ ਲਾ ਪੁੱਤ।
ਲੈ ਲਾ ਲੈ।
ਨਹੀਂ ਤਾਂ ਹੁਣ ਨਿਗਾਹ ਵੀ ਬਹੁਤਾ ਘਟ ਗਈ।
ਟੈਨਸ਼ਨ ਨਾ ਲੈ ਬੇਬੇ, ਛੇਤੀ ਛੇਤੀ ਨਾ ਤੈਨੂੰ ਨੂੰਹ ਲਿਆ ਕੇ ਦੇਵਾਂ।
ਹਾਂ ਪੁੱਤ।
ਮੈਂ ਉਹਨੂੰ ਕਹਿਣਾ ਵੱਡੇ ਨੂੰ ਆਪਣੇ ਵਾਲੇ ਨੂੰ।
ਠੀਕ ਆ।
ਠੀਕ ਹੈ, ਉਹਦਾ ਕਰਦੇ ਆ ਪਹਿਲਾਂ।
ਠੀਕ ਆ।
ਚੱਲ ਮੈਂ ਜਾਂਦਾ, ਤੂੰ ਰੋਟੀ ਫੜਾ ਜਾਣਾ।
ਹਾਂ।
ਤੇ ਮੈਂ ਮਾੜਾ ਕਰਿਆ ਆਵਾਂ ਕੰਮ, ਠੀਕ ਹੈ?
ਚੰਗਾ, ਚੰਗਾ।
ਹਾਂ, ਚੰਗਾ।
ਫੜਾਇਆ ਪੁੱਤ ਰੋਟੀ। ਜਾਵਾਂ, ਭਾਂਡੇ ਵੀ ਮਾਂਜਣ ਵਾਲੇ ਪਏ ਨੇ।
ਬੇਬੇ ਘਰੀ ਐ? ਪਈ ਲੱਗਦੀ ਐ ਕੁੜੇ। ਨਹੀਂ, ਬਾਈ ਸੂਤੀ ਜੀ ਪਈਆਂ ਬੇਬੇ।
ਨੀ ਧੀਏ, ਕੀ ਕਰਾਂ, ਥੱਕ ਹੰਬ ਕੇ ਡਿੱਗ ਪਈ, ਬਸ ਇੱਧਰ ਹੀ ਮੂੰਹ ਹੋ ਗਿਆ। ਥੱਕ ਹੰਬ ਕੇ ਡਿੱਗੀਆਂ ਧੀਏ।
ਹੋਰ ਥੱਕ ਤਾਂ ਫਿਰ ਸਾਰਾ ਦਿਨ ਕੰਮ ਰਹਿੰਦਾ ਬੇਬੇ ਤੈਨੂੰ।
ਮੈਂ ਤਾਂ ਪੁੱਤ ਰੋਟੀਆਂ ਪਕਾ ਕੇ ਤੋਰੀਆਂ ਨੇ।
ਅੱਛਾ।
ਉਹ ਛੋਟਾ ਆ ਗਿਆ ਤੀਗਾ ਖੇਤ ਪੜ ਕੇ।
ਅੱਛਾ।
ਤੇ ਉਹਨੂੰ ਹਾਰ ਕੇ ਰੋਟੀ ਦੇ ਕੇ ਤੋਰਿਆ। ਮੈਂ ਆਉਂਦੇ ਨੂੰ ਪਕਾਈ ਬੈਠੀ ਦਿੱਤੀ ਏ। ਦੋਨਾਂ ਅੱਖਾਂ 'ਚ ਤੈਨੂੰ ਪਤਾ ਹੀ ਲੈਂਚ ਪਏ ਹੋਏ ਨੇ।
ਹੋਰ ਔਖਾ ਤਾਂ ਹੈਗਾ ਹੈ।
ਹੁਣ ਤਾਂ ਧੂੰਆਂ ਪੈਂਦਾ ਅੱਖਾਂ 'ਚ, ਨਿਗਾਹ ਤਾਂ ਮੇਰੀ ਤਾਂ ਬਲਾਈ ਘਟ ਗਈ। ਤੇ ਪੁੱਤ ਤੈਨੂੰ ਕਿਹੜਾ ਤਰਸ ਆਉਂਦਾ, ਕਿਹੜਾ ਤੇਰੇ ਪੇਕੀ ਕੁੜੀਆਂ ਮੁੱਕ ਗਈਆਂ? ਪੁੱਤ ਕੋਈ ਸਾਕ ਕਰਾ ਦੇ, ਕੋਠੇ ਜਿੱਡੇ ਜਿੱਡੇ ਹੋਏ ਪਏ ਨੇ। ਮੈਂ ਤਾਂ ਧੀਏ ਤੈਨੂੰ ਆ ਰਿੰਗ ਪਾ ਭਾਵੇਂ ਮੈਥੋਂ ਤਾਂ ਅੱਜ ਲੈ ਜਾ, ਮੇਰਾ ਪੁੱਤ ਕਰਾ ਮੇਰੀ ਧੀ।
ਬੇਬੇ ਮੈਂ ਕਰਾ ਦੂੰਗੀ ਸਾਕ, ਹੁਣ ਤੇਰੀ ਗੱਲ ਤੇ ਮੈਂ ਪੂਰੀ ਗੌਰ ਕਰੂੰਗੀ, ਠੀਕ ਹੈ? ਇੱਕ ਗੱਲ ਮੈਂ ਤੈਨੂੰ ਹੋਰ ਕਹਿ ਕੇ ਜਾਂਦੀ ਹਾਂ, ਹੁਣ ਪਰਸੋਂ ਨੂੰ ਭੋਗ ਆ ਸਾਡੇ, ਆ ਜੀ ਤੂੰ ਚੰਗਾ। ਨਾਲੇ ਮੈਂ ਤੈਨੂੰ ਐਂ ਦੱਸਦੀ ਆ, ਤੂੰ ਗੈਸ ਉੱਤੇ ਨਾ ਲਾ, ਗੈਸ ਤੇ ਲਾਇਆ ਕਰ ਰੋਟੀ।
ਪੁੱਤ ਗੈਸ ਚ ਮੈਨੂੰ ਚਲਾਉਣਾ ਨਹੀਂ ਆਉਂਦਾ ਧੀਏ। ਉਹ ਦੇਖੀ ਜੇ ਮੁੰਡੇ ਹੁੰਦੇ ਨੇ ਘਰੇ, ਉਹ ਤਾਂ ਚਲਾ ਲੈਂਦੇ ਨੇ, ਉਹ ਤਾਂ ਫਿਰ ਮੈਂ ਦੋ ਰੋਟੀਆਂ ਵੀ ਥੱਪ ਦਿੰਨੀ ਆ। ਜਦੋਂ ਫਿਰ ਉਹ ਘਰੇ ਨਹੀਂ ਹੁੰਦੇ ਪੁੱਤ, ਫਿਰ ਮੈਨੂੰ ਚੁੱਲ੍ਹੇ ਤੇ ਆ ਕਰਨੀ ਆਉਂਦੀ ਆ। ਲੈ ਧੀਏ, ਮੈਂ ਚਾਹ ਕਰਕੇ ਲਿਆਉਣੀ ਆ ਪੁੱਤ।
ਨਾ ਬਸ ਬੇਬੇ, ਚਾਹ ਨਹੀਂ ਪੀਣੀ ਮੈਂ।
ਮੇਰੀ ਗੱਲ ਸੁਣ ਪੁੱਤ,
ਤੈਨੂੰ ਪਤਾ ਹੀ ਹੈ। ਨਾ ਨਾ, ਮੈਂ ਤੈਨੂੰ ਪਤਾ ਹੀ ਹੈ 15-20 ਘਰਾਂ ਦੇ ਕਹਿਣਾ ਹੈ, ਕੱਲੀ ਜਾਣੀ ਆ, ਫਿਰ ਮੈਨੂੰ ਕਵੇਲਾ ਹੋ ਜਾਊਗਾ, ਆਥਣੇ ਰੋਟੀ ਟੁੱਕ ਦਾ ਟਾਈਮ ਹੋ ਜਾਂਦਾਗਾ।
ਹੌਲੀ ਚਲਾ ਲਈ ਚੰਗਾ ਅੱਜ।
ਓ ਯਾਰ, ਮੈਂ ਤਾਂ ਹੌਲੀ ਚਲਾਨੀ ਆ, ਇਹ ਤੇਰੀ ਤੋੜੀ ਹੋਈ ਹੈਗੀ। ਉਹ ਦੇਖ ਝੋਟੇ ਦੇ ਸਿਰ ਵਾਂਗੂ ਕਰ ਰੱਖਿਆ ਹੈਗਾ ਅੱਗੋਂ।
ਚੱਲ ਚੰਗਾ, ਹੁਣ ਤਾਂ ਹੀ ਤਾਂ ਤੈਨੂੰ ਫੜਾਈ ਆ, ਹੁਣ ਹੌਲੀ ਹੌਲੀ ਲੈ ਜਾ।
ਬਹਿ ਜਾ ਹੁਣ ਟਿਕ ਕੇ, ਘਬਰਾਈ ਜਾਂਦੀ ਆ। ਨਹੀਂ, ਪਤਾ ਨਹੀਂ
ਕਿੱਧਰ ਲਾਤੀ, ਕਿੱਧਰ ਲਾਤੀ?
ਪਤਾ ਨਹੀਂ, ਪਤਾ ਨਹੀਂ ਉਹਦੀ ਬਸ।
ਮੈਂ ਨਹੀਂ ਮੁੜ ਕੇ ਤੇਰੇ ਪਿੱਛੇ ਬਹਿੰਦੀ।
ਨੀ ਨਾ ਬੈਠੀ। ਹੁਣ ਕੋਈ ਆ ਵੀ ਨਹੀਂ ਰਿਹਾ, ਦੱਸ ਆਪਾਂ ਹੁਣ ਇੱਥੋਂ ਕਿਵੇਂ ਨਿਕਲੀਏ?
ਓਹੋ।
ਆਪ ਹੀ ਲੈ ਲੈ ਜ਼ੋਰ।
ਆਪੇ ਕਿੱਥੇ?
ਤੁਸੀਂ ਥੱਲੇ ਕਰੋ। ਓਹੋ, ਲੋ, ਖੜੇ ਹੋ। ਓਹੋ, ਬੜੀ
ਖੜੀ ਹੋ ਜਾ ਹੁਣ।
ਸੱਟ ਤਾਂ ਨੀ ਲੱਗੀ ਹੈਗੀ ਤੁਹਾਡੇ? ਸੱਟ ਤਾਂ ਨਹੀਂ ਲੱਗੀ ਹੈਗੀ ਕਿਤੇ?
ਨਹੀਂ ਨਹੀਂ ਜੀ, ਸੱਟ ਤਾਂ ਨਹੀਂ ਲੱਗੀ ਜੀ।
Thank you ਜੀ।
Welcome ਜੀ, ਕੋਈ ਗੱਲ। ਮੈਂ ਕਹਿੰਦਾ ਮੈਂ ਡਾਕਟਰ ਦੇ ਲੈ ਜਾਣਾ ਤੁਹਾਨੂੰ।
ਨਹੀਂ ਨਹੀਂ।
ਨਹੀਂ।
ਹਾਂਜੀ।
ਠੀਕ ਹੈ।
ਦੇਖ ਲਓ ਜੀ ਕਿਤੇ ਆਇਆ ਕਿਤੇ ਸੱਟ ਸੁੱਟ ਲੱਗੀ ਹੋਵੇ ਕਿਤੇ।
ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ, ਚਲੋ ਕੋਈ ਗੱਲ ਨਹੀਂ ਆ, ਸਕੂਟਰੀ ਮੈਂ ਸਟਾਰਟ ਕਰ ਦੇਣਾ, ਤੁਸੀਂ ਆਰਾਮ ਨਾਲ। ਤੁਸੀਂ ਆਏ ਕਿਤੇ ਇੱਧਰ?
ਉਹ ਅਸੀਂ ਆਪਦੀ ਭੂਆ ਕੋਲ ਆਏ ਆ।
ਕਿਹੜੇ ਭੂਆ ਜੀ?
ਕਿਰਨਾ ਭੂਆ ਜੀ।
ਕਿਰਨਾ ਭੂਆ ਜੀ ਕੋਲੇ?
ਹਾਂਜੀ।
ਅੱਛਾ, ਜਿਹੜੇ ਆ ਗਲੀ 'ਚ ਰਹਿੰਦੇ ਨੇ?
ਹਾਂਜੀ।
ਹਾਂਜੀ।
ਠੀਕ ਹੈ, ਠੀਕ ਹੈ। ਛੱਡ ਕੇ ਆਵਾਂ ਜੀ ਤੁਸੀਂ ਕਹੋ ਤਾਂ?
ਨਹੀਂ ਨਹੀਂ, thank you ਜੀ।
ਲੈ ਜਾਓਗੇ ਹੁਣ?
ਹਾਂਜੀ।
ਹੁਣ ਤਾਂ ਹੀ ਲੈ ਜਾਂਗੇ।
ਬਸ ਠੀਕ ਹੈ, ਥੋੜਾ ਜਿਹਾ ਨਾ ਉਹ ਲੱਤਾਂ ਘੱਟ ਲਾਇਆ ਕਰੋ, ਬ੍ਰੇਕ ਦਾ ਉਹ ਕਰਿਆ ਕਰੋ ਥੋੜਾ ਜਿਹਾ।
ਹਜੇ ਵੀ ਦੱਸ ਦੇ ਲੈ ਜਾਏਗੀ ਕਿ ਨਾ ਕਿਤੇ ਫੇਰ ਦੁਬਾਰੇ ਡੇਗ ਦੇ ਮੈਨੂੰ।
ਲੈ ਜਾਊਂਗੀ।
ਨਹੀਂ, ਫੇਰ ਤਾਂ ਆਪਾਂ ਇਹਨਾਂ ਨੂੰ ਕਹਿ ਦਿੰਦੇ
ਇੰਨਾ ਤਾਂ ਯਕੀਨ ਰੱਖ ਲਾ।
ਪਤਾ ਕੀ ਕਰਨਾ ਜੀ, ਤੁਸੀਂ ਕੁੜੀਆਂ ਨਾ ਬ੍ਰੇਕ ਬਰੂਕ ਨਹੀਂ ਲਾਉਂਦੇ, ਤੁਸੀਂ ਲੱਤਾਂ ਲਾਉਂਦੀਆਂ ਸਿੱਧੀਆਂ। ਤੁਸੀਂ ਆਹ ਗਲੀ ਤਾਂ ਉੱਧਰ ਜਾਂਦੀ ਹੈ ਤੇ ਰੂੜੀਆਂ ਕਰੀ ਕਿੱਧਰ ਫਿਰਦੇ ਤੁਸੀਂ?
ਨਹੀਂ ਨਹੀਂ ਜੀ, ਉਹ ਪਤਾ ਨਹੀਂ ਨਾ ਤੋਂ ਬ੍ਰੇਕ ਜ਼ਿਆਦਾ ਉਹ ਹੋ ਗਏ ਸੀਗੇ।
ਠੀਕ ਹੈ ਜੀ, ਮੈਂ ਤਾਂ ਤੁਹਾਨੂੰ ਪਹਿਲੀ ਵਾਰੀ ਦੇਖਿਆ ਹੈਗਾ।
ਸਕੂਟਰੀ।
ਚਲੋ ਕੋਈ ਗੱਲ ਨਹੀਂ।
ਨਹੀਂ, ਅਸੀਂ ਆਈ ਪਹਿਲੀ ਵਾਰ ਇੱਥੇ।
ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ।
ਚਲੋ ਕੋਈ ਗੱਲ ਨਹੀਂ, ਜਾਓ ਜੀ ਤੁਸੀਂ ਫਿਰ, ਠੀਕ ਹੈ? ਜੇ ਕੋਈ ਲੋੜ ਆ ਤਾਂ ਮੈਨੂੰ ਦੱਸ ਦਿਓ ਜੀ।
ਨਾ ਕੋਈ ਨਾ ਜੀ, thank you.
Start ਨਹੀਂ ਹੋ ਰਹੀ?
ਜੀ, ਇਹ ਸਟਾਰਟ ਨਹੀਂ ਹੋ ਰਹੀ, ਦੇਖੋ ਮਾੜਾ।
ਚਲ ਕੋਈ ਗੱਲ ਨੀ, ਮੈਂ ਕਰਕੇ ਦਿੰਦਾ ਜੀ, ਪਰਾਂ ਹੋ ਤੁਸੀਂ।
ਹਾਂਜੀ ਹਾਂਜੀ।
ਖਰਾਬ ਕਰਤੀ, ਹੁਣ ਪੈਸੇ ਲੱਗਣਗੇ।
ਨਹੀਂ ਖਰਾਬ ਕੀਤੀ ਜੀ।
ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰ ਹੀ ਚਲਾਈ ਹੈ।
ਨਹੀਂ ਨਹੀਂ ਜੀ, ਪਹਿਲੀ ਵਾਰ ਤਾਂ ਕਾਹਨੂੰ ਚਲਾਈ ਆ।
ਇਹ ਤਾਂ ਸਟਾਰਟ ਨਹੀਂ ਹੋ ਰਹੀ, ਮੈਨੂੰ ਲੱਗਦੀ ਖਰਾਬ ਹੋ ਗਈ ਜੀ, ਕੋਈ ਦਿੱਕਤ ਆ ਗਈ। ਮੈਂ ਕਹਿੰਦਾ ਤੁਹਾਨੂੰ ਮੈਂ ਛੱਡੇ ਆਉਣਾ ਜੀ, ਇਹਨੂੰ ਪੂਰੀ ਖੜਾ ਦਿੰਦੇ ਹਾਂ, ਕੋਈ ਗੱਲ ਨੀ, ਦੁਬਾਰੇ ਲੈ ਜਾਂਗੇ, ਠੀਕ ਹੈ ਜੀ?
ਨਾ ਕੋਈ ਨਾ।
ਹਾਂ, ਚਾਬੀ ਤੁਸੀਂ ਐਂ ਕਰੋ, ਇਹ ਆ ਲਓ ਚਾਬੀ ਤੁਸੀਂ ਲੈ ਲਓ, ਠੀਕ ਹੈ ਜੀ? ਆ ਜਾਓ ਮੇਰੇ ਨਾਲ ਆ ਜਾਓ, ਬੈਠੋ ਜੀ। ਮੈਂ ਕਹਿੰਦਾ ਦੂਸਰੇ ਲੋਟ ਬਹਿ ਜਾਂਦੇ ਜੀ, ਥੋੜੇ ਰਿਲੈਕਸ ਜਿਹੇ ਹੋ ਕੇ ਬਹਿ ਜਾਓਗੇ।
ਨਾ।
ਲੈ ਵੀ ਮਿੱਤਰਾ, ਮੈਨੂੰ ਲੱਗਦਾ ਬਣ ਚੁੱਕੀ ਗੱਲ ਹੈ। ਪਾਉਣੇ ਆ ਚੌਕਾ ਆਪਾਂ ਕਰਦੇ ਬੇਬੇ ਦੀ ਰੀਝ ਪੂਰੀ। ਹਾਂ, ਬੈਠ ਗਏ ਜੀ?
ਹਾਂਜੀ, ਬੈਠ ਗਈ।
ਚਲੋ ਲਓ ਜੀ, ਆ ਆ ਗਿਆ ਤੁਹਾਡੀ ਭੂਆ ਜੀ ਦਾ ਘਰ।
Thank you ਜੀ।
Welcome ਜੀ, ਕੋਈ ਗੱਲ ਨਹੀਂ। ਤੁਹਾਡੀ ਇੰਸਟਾ ਤੇ ਆਈਡੀ ਹੈਗੀ ਹੈ ਜੀ?
ਹਾਂਜੀ ਹੈਗੀ ਆ, it's Preet 00987।
ਮੈਂ ਤੁਹਾਨੂੰ ਹੁਣੇ ਕਰਦਾ ਜੀ ਮੈਸੇਜ, ਤੇ ਤੁਸੀਂ ਫੋਲੋ ਕਰ ਲਿਓ ਮੈਨੂੰ ਜੇਪੀ ਜੈਲਦਾਰ ਦੇ ਨਾਮ ਤੇ।
ਨਾਮ ਕੀ ਹੈ ਜੀ?
ਮੇਰਾ ਨਾਮ ਜੇਪੀ ਜੈਲਦਾਰ ਹੈ ਜੀ, ਕਰਦਾ ਮੈਂ ਮੈਸੇਜ ਤੁਹਾਨੂੰ ਹੁਣੇ। ਠੀਕ ਹੈ ਜੀ, ਫਿਰ ਓਕੇ ਹੈ।
ਹਾਂਜੀ।
ਕੋਈ ਗੱਲ ਨਹੀਂ, ਸਕੂਟਰੀ ਮੈਂ ਤੁਹਾਡੀ ਪਹੁੰਚਾ ਦਿੰਦਾ।
ਠੀਕ ਹੈ ਜੀ।
ਠੀਕ ਹੈ ਜੀ, ਓਕੇ ਬਾਏ ਜੀ, ਬਾਏ।
ਬਾਏ ਜੀ। ਬਾਏ।
ਲੈ ਨੀ ਮੇਰੀ ਤਾਂ ਭਤੀਜੀਆਂ ਆ ਗਈਆਂ, ਮੈਂ ਤਾਂ ਡਿੱਕੀ ਜਾਂਦੀ ਸੀ ਕਿਹੜੇ ਵੇਲੇ ਦੀ। ਫੋਨ ਕਿੱਦਾਂ ਕਰਿਆ ਸਾਨੂੰ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਭੂਆ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ।
ਕੱਦਿਆਂ ਤੁਰੇ ਹੋਏ ਤੁਸੀਂ, ਬੜਾ ਲੇਟ ਕਰਤਾ।
ਭੂਆ, ਸਕੂਟਰੀ ਖਰਾਬ ਹੋ ਗਈ ਸੀ, ਇਹਨੇ ਮੈਨੂੰ ਡੇਗਤਾ, ਖਤਾਨਾ 'ਚ ਹੀ ਤਾਰਤੀ ਸਿੱਧੀ।
ਹਾਂ, ਫਿਰ ਕਿਵੇਂ ਆਈਆਂ?
ਲੈ ਭੂਆ ਜੀ, ਉਹਦੇ ਬ੍ਰੇਕ ਹੀ ਨਹੀਂ ਉਹ ਹੋਏਗੇ ਲੱਗੇਗੇ।
ਫਿਰ ਸਕੂਟਰੀ ਕਿੱਥੇ ਹੈ?
ਸਕੂਟਰੀ ਤਾਂ ਉੱਥੇ ਹੀ ਖੜੀ ਆ, ਉਹ ਤਾਂ ਖਰਾਬ ਹੋ ਗਈ।
ਓਹੋ, ਸੱਟ ਸੁੱਟ ਤਾਂ ਨਹੀਂ ਵੱਜੀ ਕਿਤੇ ਤੁਹਾਡੇ ਪੁੱਤ? ਸੱਟ ਤਾਂ ਨਹੀਂ ਵੱਜੀ?
ਨਹੀਂ ਨਹੀਂ ਭੂਆ ਜੀ, ਸੱਟ ਤਾਂ ਨਹੀਂ ਲੱਗੇਗੀ। ਉਹ ਮੁੰਡਾ ਆ ਗਿਆ ਸੀਗਾ ਪਿੰਡ ਚੋਂ।
ਹਾਂ ਭੂਆ, ਉਹਦਾ ਨਾਮ ਦੱਸਦਾ ਸੀ ਕੋਈ ਜੇਪੀ ਜੂਪੀ ਨਾਮ ਦੱਸਦਾ ਸੀ, ਲੰਮਾ ਜਿਹਾ ਕੱਦ ਸੀ ਭੂਆ ਉਹਦਾ।
ਅੱਛਾ ਅੱਛਾ, ਓਹੋ, ਬਲਾਈ ਚੰਗਾ ਮੁੰਡਾ ਗਾ ਉਹ ਤਾਂ, ਉਹਦਾ ਬਲਾਈ ਚੰਗਾ ਸੁਭਾਅ ਗਾ। ਸਕੂਟਰੀ ਕਿੱਥੇ ਫਿਰ?
ਭੂਆ, ਸਕੂਟਰੀ ਤਾਂ ਉੱਥੇ ਖੜੀ ਹੈ ਖਤਾਨਾ 'ਚ, ਜਮੀ ਸਿੱਧੀ ਲਾਤੀ, ਐ ਸਿੱਧਾ ਸਿੱਧਾ ਵੀ ਨਹੀਂ ਹੈਂਡਲ ਰੱਖਿਆ, ਸਿੱਧੀ ਖੇਤਾਂ 'ਚ ਲਾਤੀ ਜਮੀ ਖਤਾਨਾ 'ਚ।
ਕੋਈ ਨਾ ਭੂਆ ਜੀ, ਸਕੂਟਰੀ ਆਉਣ ਦੋ, ਫੇਰ ਦੇਖਿਓ ਇਹਨੇ ਸਾਰੀ ਅੱਗੋਂ ਤੋੜ ਰੱਖੀ ਆ ਉਹ।
ਹੁਣ ਤਾਂ ਤੇਰਾ ਨਾਮ ਹੀ ਲੱਗੂਗਾ ਸਾਰੇ ਕਾਸੇ ਤੇ।
ਹਾਂ, ਜਿਹੜੀ ਅੱਗੋਂ ਤੋੜੀ ਹੋਈ ਆ ਉਹ।
ਚੱਲ ਨੀ ਅੱਗ ਲੱਗੇ ਨੂੰ ਪੁੱਤਿਆਂ ਦੀ ਸਕੂਟਰੀ, ਸਕੂਟਰੀ ਤਾਂ ਹੋਰ ਆ ਜੂਗੀ, ਸੋਡੀ ਲੱਤ ਬਾਂਹ ਵੱਜ ਗਈ ਸ਼ੁਕਰ। ਚਲੋ ਪਹਿਲਾਂ ਆ ਜਾਓ, ਚਾਹ ਪਾਣੀ ਪੀਓ, ਫਿਰ ਦੇਖਾਂਗੇ ਕੋਈ ਹੋਰ ਕੰਮ। ਲੈ ਦੱਸ, ਮਸਾਂ ਆਈਆਂ ਨੇ ਕੁੜੀਆਂ, ਡਿੱਗਦੀਆਂ ਪੈਂਦੀਆਂ, ਚਾਹ ਦੀ ਘੁੱਟ ਪਿਲਾ ਕੇ ਉਹਨਾਂ ਨੂੰ ਕੰਡੇ ਤੇ ਕਰਾਂ।
ਕਿੰਨਾ ਚਿਰ ਹੋ ਗਿਆ ਤੀ ਕੁੜੀਆਂ ਨੂੰ ਉਡੀਕਦੀਆਂ।
ਰੇਖਾ, ਜਦੋਂ ਜਲਦੀ ਜਲਦੀ ਮੈਸੇਜ ਆ ਜੇ, ਗੱਲ ਹੀ ਬਣ ਜੇ।
ਤੈਨੂੰ ਬੜੇ ਉਹਦੀ ਮੈਸੇਜ ਦੀ ਉਡੀਕ ਹੋ ਰਹੀ ਹੈ, ਕਿਤੇ ਦਿਲ ਤਾਂ ਨਹੀਂ ਆ ਗਿਆ ਤੇਰਾ ਉਹਦੇ ਤੇ?
ਨਹੀਂ, ਮੈਨੂੰ ਉਹਦਾ ਸੁਭਾਅ ਵਧੀਆ ਲੱਗਿਆ।
ਨਹੀਂ, ਭੂਆ ਆ ਗਈ, ਚੁੱਪ ਕਰ।
ਲੈ ਪੁੱਤ, ਚਾਹ ਪੀਓ ਤੁਸੀਂ। ਹੋਰ ਦੱਸੋ, ਰਸਤੇ 'ਚ ਕੋਈ ਦਿੱਕਤ ਹੋ ਗਈ? ਇੰਨੀ ਤੁਸੀਂ ਥੱਕ ਗਈਆਂ ਹੋਵੋਗੀਆਂ ਹਨਾ।
ਭੂਆ ਜੀ, ਤੁਸੀਂ ਵੀ ਚਾਹ ਪੀ ਲਓ।
ਭੂਆ ਜੀ, ਸਭ ਤੋਂ ਵੱਡੀ ਦਿੱਕਤ ਤੁਹਾਨੂੰ ਦੱਸਦੇ, ਅਸੀਂ ਡਿੱਗ ਕੇ ਆ ਗਈਆਂ।
ਹਾਂ, ਚਲ ਕੋਈ ਨਾ ਪੁੱਤ, ਚਾਹ ਪਾਣੀ ਪੀਓ। ਠੀਕ ਹੋ ਤੁਸੀਂ ਤਾਂ ਠੀਕ ਠਾਕ ਘਰੇ ਆ ਗਏ, ਇੰਨਾ ਹੀ ਵਧੀਆ ਹੋ ਗਿਆ।
ਭੂਆ ਜੀ, ਫੁੱਫੜ ਨਹੀਂ ਦਿਖਦੇ?
ਇੱਥੇ ਹੀ ਫਿਰਦਾ ਹੋਣਾ ਭੈਣੇ, ਉਹ ਸਾਰਿਆਂ ਦੀ ਕਿਸੇ ਕਿਸੇ ਦੇ ਰੌਲਿਆਂ 'ਚ ਕਰਕੜੇ ਵੜਦਾ। ਚਲੋ ਲੈ ਭਾਈ, ਤੁਸੀਂ ਐਂ ਕਰੋ ਪੁੱਤ, ਕੱਪੜੇ ਬਦਲ ਲਓ, ਕੱਪੜੇ ਬਦਲ ਲਓ, ਨਹਾ ਧੋ, ਫਰੈਸ਼ ਹੋ ਲਓ, ਚਲੋ।
ਠੀਕ ਹੈ ਭੂਆ ਜੀ।
ਮੈਂ ਤਾਂ ਨਹੀਂ ਬਦਲਦੀ, ਮੈਂ ਤਾਂ ਆਹੀ ਪਾ ਕੇ ਰੱਖੂੰਗੀ। ਮੈਂ ਕੋਟ ਲਾ
ਚੱਲ ਕੋਈ ਨਾ, ਆਥਣੇ ਬਦਲ ਲਈ।
ਲੈ ਨੀ ਕਿਰਨਾ।
ਨੀ ਹਾਂ, ਲੈ ਤੂੰ ਆ ਗਈ ਬਲਜੀਤ।
ਲੈ ਹੋਰ, ਮੈਂ ਤਾਂ ਤੈਨੂੰ ਉਡੀਕੀ ਜਾਂਦੀ ਸੀ ਕੁੜੇ, ਕਿਹੜੇ ਵੇਲਿਆਂ ਦੀ।
ਨੀ ਬਸ ਪੁੱਛਦੀ ਕਾਹਨੂੰ ਆ, ਕੁੜੀਆਂ ਆ ਗਈਆਂ ਮੇਰੀਆਂ ਭਤੀਜੀਆਂ।
ਅੱਛਾ।
ਜੈ ਖਾਣੇ ਦੀਆਂ ਸੱਟ ਖਾਣੋਂ ਖਾਣੋਂ ਬਚੀਆਂ ਨੇ, ਉਹਨਾਂ ਨੇ ਉੱਥੇ ਡੇਗ ਲਈ ਸਕੂਟਰੀ ਖੜੀ।
ਨੀ ਮੈਂ ਮਰ ਜਾਂ ਭੈਣੇ, ਇੱਕ ਤਾਂ ਇਹ ਨਾ ਕੁੜੀਆਂ ਦੀਆਂ ਅੱਖਾਂ ਮੀਚ ਕੇ ਚਲਾਉਂਦੀਆਂ ਨੇ ਸਕੂਟਰੀ, ਬਾਹੋ ਦਾਹ ਟੱਕਰਦੀਆਂ ਨੇ ਭੈਣੇ, ਮੈਨੂੰ ਤਾਂ ਬਾਹਲਾ ਹੀ ਡਰ ਲੱਗਦਾ ਆ। ਸਾਡੀ ਕੁੜੀ ਜੀ ਨਾ ਕਈ ਵਾਰੀ ਮੈਨੂੰ ਕਹੂਗੀ, ਚੱਲ ਮੰਮੀ ਆਪਾਂ ਬਾਗ ਚੱਲਦੇ ਆ। ਮੈਂ ਕਹਿੰਦੀ ਆ ਭੈਣੇ ਰਾਮ ਦੁਹਾਈ, ਮੈਂ ਨਹੀਂ ਜਾਂਦੀ, ਮੈਂ ਤਾਂ ਬੱਸ ਤੇ ਵਗ ਜੂ, ਆਧਾਰ ਕਾਰਡ ਚੱਲਦਾ।
ਨੀ ਹੋਰ ਭੈਣੇ, ਕਿੱਥੇ ਸੁਣਦੀਆਂ ਨੇ? ਮੈਂ ਤਾਂ 20 ਵਾਰੀ ਕਿਹਾ ਮੇਰੇ ਭਰਾ ਨੂੰ, ਲੱਤਾਂ ਨਾਲੇ ਸਕੂਟਰੀ ਰੋਕਦੀਆਂ ਨੇ, ਕਿੱਥੇ ਬ੍ਰੇਕ ਮਾਰਦੀਆਂ ਨੇ। ਇੰਨੀ ਵਾਰ ਸਮਝਾਇਆ, ਪਰ ਮੇਰੀ ਕਿੱਥੇ ਕੋਈ ਸੁਣਦਾ। ਜੇ ਕੋਈ ਮੇਰੀ ਸੁਣਦਾ ਹੁੰਦਾ, ਮੈਂ ਤਾਂ ਕਹਾਂ ਕੁੜੀਆਂ ਨੂੰ ਬਾਹਰ ਹੀ ਨਾ ਕੱਢੋ ਘਰੋਂ। ਸਾਰਾ ਦਿਨ ਫਿਰਦੀਆਂ ਨੇ ਭੈਣੇ, ਰੋਕੀਆਂ ਨਹੀਂ ਰੁਕਦੀਆਂ।
ਨਹੀਂ, ਇਹ ਤਾਂ ਤੇਰੀ ਗੱਲ ਸਹੀ ਹੈ ਭੈਣੇ, ਕਾਹਨੂੰ ਮੰਨਦੇ ਆ, ਕਹਿਣਗੇ ਨਾ ਕੁੜੀਆਂ ਮੁੰਡਿਆਂ ਬਰਾਬਰ ਨੇ, ਭਲਾ ਮੁੰਡਿਆਂ ਬਰਾਬਰ ਕਿੱਥੋਂ ਹੋਈਆਂ? ਨਾਲੇ ਆਹ ਦੇਖ ਲੈ, ਜੇ ਲੱਤ ਟੁੱਟ ਜਾਂਦੀ ਕਿਸੇ ਨੇ ਰਿਸ਼ਤਾ ਨਹੀਂ ਸੀ ਲੈਣਾ। ਨਾਲੇ ਸੁੱਖ ਨਾਲ ਮੁਟਿਆਰਾਂ ਨੇ ਤੇਰੀਆਂ ਭਤੀਜੀਆਂ ਤਾਂ।
ਨੀ ਹੋਰ ਭੈਣੇ, 20-20, 22 ਸਾਲ ਦੀਆਂ ਹੋ ਰਹੀਆਂ ਨੇ, ਵੱਡੀ ਤਾਂ 23 ਸਾਲ ਦੀ ਹੋ ਰਹੀ ਆ, ਕੋਈ ਨਾਂ ਨਹੀਂ ਲੈਂਦਾ ਪਿਆ ਹੁਣ ਦਾ। ਮੈਂ ਤਾਂ ਕਹਿ ਕਹਿ ਕੇ ਥੱਕ ਗਈ, ਕੋਈ ਸੁਣਦਾ ਹੀ ਨਹੀਂ ਹੈਗਾ।
ਨਹੀਂ, ਮੈਨੂੰ ਐਂ ਦੱਸ, 22-23 ਸਾਲ ਦੀ ਹੋ ਰਹੀ ਹੈ ਤੇਰੀ ਵੱਡੀ?
ਹੋਰ, ਵੱਡੀ 22-23 ਸਾਲ ਦੀ ਹੈ ਭੈਣੇ, ਸੁਣਦਾ ਨਹੀਂ ਹੈਗਾ ਕੋਈ।
ਨਹੀਂ, ਕਿੰਨਾ ਕੁ ਵਾਹਣ ਵੂਹਣ ਭਾਲਦੇ ਕੁੜੇ?
ਕੀ ਪਤਾ ਹੁਣ, ਉਹ ਤਾਂ ਮੁੰਡਾ ਹੀ ਜਾਣੇ, ਨਾ ਕਦੇ ਦੱਸਦਾ ਨਾ ਪੁੱਛਦਾ, ਮੁੰਡਿਆਂ ਬਰੋਬਰ ਮੁੰਡਿਆਂ ਬਰੋਬਰ, ਉਹੀ ਤੇਰੀ ਗੱਲ।
ਨਹੀਂ, ਮੈਂ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉਹ ਤਾਂ ਭਾਈ ਵਿਆਹੀਆਂ ਚੰਗੀਆਂ ਨੇ ਆ, ਕੀ ਫਾਇਦਾ ਬਾਹਲਾ ਪੜ੍ਹਾ ਕੇ ਵੀ ਕੋਈ ਫਾਇਦਾ ਨਹੀਂ ਹੈਗਾ, ਕਰਨੇ ਤਾਂ ਘਰ ਦੇ ਕੰਮ ਨੇਗੇ।
ਓਹੋ, ਇਹੀ ਤਾਂ ਗੱਲ ਆ ਵੀ ਕੰਮ ਤਾਂ ਘਰੇ ਕਰਨੇ ਹੀ ਨੇ, ਕਿਹੜਾ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ।
ਹੋਰ ਊਂ ਸੋਹਣੀਆਂ ਨੇ ਤੇਰੇ ਵਰਗੀਆਂ।
ਬਹੁਤ ਸੋਹਣੇ ਨੇ, ਚੱਲ ਤੈਨੂੰ ਮਿਲਾਵਾਂ।
ਨਹੀਂ, ਮੈਂ ਤੈਨੂੰ ਐਂ ਪੁੱਛਦੀ ਆ, ਹੁਣ ਤੂੰ ਇੱਥੇ ਗੱਲਾਂ 'ਚ ਮਸਾਲੇ ਫੂਕੇਂਗੀ, ਚੱਲ ਭਤੀਜੀਆਂ ਤਾਂ ਮੈਂ ਤੇਰੀਆਂ ਦੇਖ ਲੈਣੀਆਂ, ਜੇ ਤੂੰ ਦੇਖ ਲਈ ਫਿਰ ਭਤੀਜੀਆਂ ਕਿਹੜਾ ਮਗਰ ਰਹਿ ਗਈਆਂ?
ਉਹਨਾਂ ਨੂੰ ਵੀ ਦੇਖ, ਤੂੰ ਦੇਖ ਤਾਂ ਸਹੀ, ਮੇਰੇ ਤੋਂ ਵੀ ਚੜ੍ਹਦੀਆਂ ਨੇ।
ਚੜਦੀਆਂ ਨੇ।
ਮਿਲ ਕੇ ਜਾਊਂ, ਹੁਣ ਤਾਂ ਆ ਗਈ।
ਹਾਂ।
ਇਹ ਨਹੀਂ ਪਤਾ ਮੈਂ ਵਿਚੋਲਣੇ ਬਣ ਜਾ।
ਲੈ ਦੱਸ, ਆ ਤਾਂ ਚੰਗੀ ਗੱਲ ਹੋ ਗਈ, ਤੇਰੇ ਤੋਂ ਚੰਗਾ ਕੌਣ ਵਿਚੋਲਾ ਮਿਲੂ ਸਾਨੂੰ?
ਨਹੀਂ ਵਧੀਆ ਥਾਂ ਕਰਾਉਂਗੀ, ਜੇ ਰਿਸ਼ਤਾ ਮੈਨੂੰ ਦੇਵੇਂਗੀ ਨਾ ਸਾਰੀ ਉਮਰ।
ਲੈ ਤੇਰੇ ਤੋਂ ਪਹਿਲਾਂ ਭੱਜੀ ਆ ਮੈਂ ਕਿਤੇ? ਤੂੰ ਕਿਹੜੀ ਗੱਲ ਕਰਦੀ ਐ, ਰਿਸ਼ਤਾ ਤੈਨੂੰ ਹੀ ਦਊਂਗੀ ਮੈਂ।
ਹਾਂ, ਸੁੱਖ ਭੋਗਣਗੀਆਂ।
ਮੈਂ ਗੱਲ ਕਰੂੰਗੀ ਹਾਂ ਮੇਰੇ ਭਾਈ ਨਾਲ।
ਮੈਂ ਤੈਨੂੰ ਐਂ ਕਹਿਨੀ ਆ, ਫਿਰ ਹੁਣ ਤੂੰ ਸਾਗ ਲੈਣ ਜਾਏਂਗੀ ਕਿ ਗੱਲਾਂ 'ਚ ਮਸਾਲਾ ਫੂਕੇਂਗੀ ਕਿ ਅੱਜ ਮਿੱਤ ਕਰਤਾ?
ਨਾ ਕਾਹਨੂੰ, ਆਪਾਂ ਸਾਗ ਲੈਣ ਚੱਲਾਂਗੇ। ਚੱਲ ਨਾਲੇ ਤੈਨੂੰ ਕੁੜੀਆਂ ਮਿਲਿਆਉਂਦੇ, ਨਾਲੇ ਆਪਾਂ ਚੱਲਦੇ ਆਂ ਸਾਗ।
ਚੱਲ।
ਚੱਲ ਆ ਜਾ, ਲੈ ਆ ਬੈਠੀਆਂ ਨੇ, ਮਿਲ ਲਾ।
ਹਾਂ ਨੀ ਸੁੱਖ ਨਾਲ ਬਥੇਰੀਆਂ ਸੋਹਣੀਆਂ ਨੇ ਭੈਣੇ। ਲੈ ਆਪਦੀ ਭੂਆ ਵਰਗੀਆਂ ਹੀ ਨੇ, ਸੁੱਖ ਨਾਲ ਬਥੇਰੀਆਂ ਸੋਹਣੀਆਂ, ਜਿਉਂਦੀਆਂ ਵਸਦੀਆਂ ਰਹੋ ਭਾਈ, ਲੰਮੀ ਸਾਰੀ ਉਮਰ ਹੋਵੇ। ਲੈ ਮੋਬਾਈਲਾਂ ਤੇ ਲੱਗੀਆਂ ਪਈਆਂ ਅੱਜ ਕੱਲ੍ਹ ਜਵਾਕਾਂ ਦੇ ਆਹੀ ਕੰਮ ਰਹਿ ਗਿਆ ਭੈਣੇ, ਹਨਾ? ਚਲ ਬਹਿ ਜਾਓ, ਕੋਈ ਗੱਲ ਨਹੀਂ। ਤੇ ਮੈਂ ਐਂ ਕਹਿੰਦੀ ਹੁਣ ਤੁਸੀਂ ਕਿੰਨੇ ਕੁ ਦਿਨ ਲਾਵੋਗੀਆਂ ਕੁੜੇ?
4-5 ਦਿਨ ਲਾਵਾਂਗੇ।
4-5 ਦਿਨ। ਨਹੀਂ ਫਿਰ ਕਾਹ ਕਾਹ ਪੜਦੀਆਂ ਪੁੱਤ? ਮੈਂ ਵੀ ਕਮਲੀਆਂ ਇੱਥੇ ਖੜੀ ਖੜੀ ਪੁੱਛਦੀਆਂ, ਬਹਿ ਕੇ ਕਰਦੀਆਂ ਗੱਲ ਤੁਹਾਡੇ ਨਾਲ। ਨਹੀਂ ਮੈਨੂੰ ਤਾਂ ਨਾ ਬਾਹਲੇ ਚਾਅ ਚੜਦਾ ਜਦੋਂ ਤੁਹਾਡੇ ਵਰਗੀਆਂ ਕੁੜੀਆਂ ਮਿਲਦੀਆਂ ਨੇ, ਸੌ ਮਹਾਰਾਜ ਦੀ। ਲੈ ਕਹਿੰਦੀ 2-4 ਦਿਨ ਲਾ ਕੇ ਜਾਵਾਂਗੇ। 2-4 ਦਿਨ ਨਹੀਂ ਭਾਈ, ਹੁਣ ਨਹੀਂ ਜਾਣ ਦਿੰਦੇ। ਨਾਲੇ ਜੇ ਕਿਰਪਾ ਹੋਈ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਜਿਵੇਂ ਤੇਰੀ ਭੂਆ ਦੇ ਸਹੁਰੇ ਨੇ ਨਾ, ਸਹੁਰੇ ਤੁਹਾਡੇ ਵੀ ਕਰ ਦੂੰ ਮੈਂ ਇੱਥੇ ਹੀ। ਕਿ ਨਹੀਂ ਭੈਣੇ, ਤੇਰੇ ਪਸੰਦ ਹੈ ਗੱਲ?
ਮੇਰੇ ਤਾਂ ਪਸੰਦ ਆ। ਲੈ ਤੂੰ ਬੈਠ, ਤੂੰ ਕੁੜੀਆਂ ਨਾਲ ਕਰ ਗੱਲਾਂ, ਮੈਂ ਤੇਰੇ ਵਾਸਤੇ ਚਾਹ ਲਿਆਉਣੀ ਆ ਘੁੱਟ।
ਨਹੀਂ ਚਾਹ ਦੀ ਗੱਲ ਛੱਡ ਭੈਣੇ, ਆਪਾਂ ਖੇਤ ਚੱਲ, ਕਿਹੜੇ ਵੇਲੇ ਸਾਗ ਰਿੱਝੂਗਾ। ਨਾਲੇ ਹੁਣ ਇੱਕ ਤਾਂ ਵੱਜ ਗਿਆ, ਤੂੰ ਖੇਤ ਨੂੰ ਚੱਲ ਚੱਕ ਪਾਉਣਾ ਆਪਦਾ, ਨਾਲੇ ਕੁੜੀਆਂ ਨੂੰ ਲੈ ਚੱਲਦੇ ਆ ਨਾਲੇ। ਚਲੋ ਕੁੜੇ, ਤੁਹਾਨੂੰ ਖੇਤ ਦਿਖਾ ਕੇ ਲਿਆਵਾਂਗੇ।
ਚੱਲ ਖੇਤ ਚੱਲਾਂਗੇ ਆਪਾਂ।
ਚਲੋ ਚਲੋ ਆ ਜਾਓ। ਲੈ ਵਧੀਆ ਨੇ ਲੌਟੀਆਂ ਹੀ ਨੇ, ਆ ਜਾਓ। ਨੀ ਹੁਣ ਮੈਂ ਐਂ ਕਹਿਨੀ ਆ, ਹੈਂ ਕਿਰਨਾ, ਸਾਗ ਨੂੰ ਹੋ ਜਾਊਗਾ ਕਵੇਲਾ। ਮੈਂ ਤਾਂ ਕਹਿੰਦੀ ਆ ਜੇਪੀਕੇ ਵਾਲੇ ਖੇਤੋਂ ਲਿਆਉਣੇ ਨਿਆਈ ਚੋਂ, ਜੇ ਆਪਣੇ ਖੇਤ ਗਈਆਂ ਜਾਂ ਤੁਹਾਡੇ ਜਾਂ ਸਾਡੇ ਭੈਣੇ, ਫਿਰ ਤਾਂ ਹੋ ਜਾਂਗੇ ਲੇਟ, ਕਿਹੜਾ ਵੇਲਾ ਹੋ ਜੂ, ਫਿਰ ਕਿਵੇਂ ਰਿੱਝੂਗਾ ਕਿ ਨਹੀਂ?
ਹਾਂ ਹਾਂ।
ਰੇਖਾ, ਆਪਾਂ ਤਾਂ ਰੀਲਾਂ ਬਣਾਵਾਂਗੇ ਉੱਥੇ
ਹਾਂ,
ਕੀ
ਸਾਡੇ ਮਾਮਾ ਦੇ।
ਰੀਲਾਂ ਬਣਾਵਾਂਗੇ ਅਸੀਂ ਤਾਂ।
ਰੀਲਾਂ? ਅੱਛਾ, ਉਹ ਤਾਈਆਂ ਐ ਜੇ ਕਰਦੀਆਂ ਹੁੰਦੀਆਂ ਨੇ ਕੁੜੀਆਂ ਜੀਆਂ।
ਹਾਂਜੀ।
ਲੈ ਬਣਾ ਲਿਓ ਜਿੰਨੀਆਂ ਮਰਜ਼ੀ। ਨਾਲੇ ਨਾ ਸੁੱਖ ਨਾਲ ਉਹਨਾਂ ਦਾ ਸੁਭਾਅ ਇੰਨਾ ਵਧੀਆ ਹੈ, ਖੇਤ ਵੀ ਬਲਾਈ ਵਧੀਆ, ਮਰੂਦਾਂ ਦੇ ਬੂਟੇ ਉੱਥੇ ਨੇ, ਨਿੰਬੂਆਂ ਦੇ ਉੱਥੇ ਨੇ, ਦੋ ਮੋਟਰਾਂ ਨੇ।
ਮੈਂ ਅਮਰੂਦ ਤੇ ਚੜੂੰਗੀ, ਮੇਰੀ ਫੋਟੋ ਖਿੱਚੀ ਚੰਗਾ।
ਨਾ ਨੀ ਭੈਣੇ, ਅੱਗੇ ਤੇਰੀ ਭੂਆ ਦੱਸੀ ਜਾਂਦੀ ਆ, ਆਖੇ ਸਕੂਟਰੀ ਤੋਂ ਬਚ ਗਈਆਂ, ਹੁਣ ਆਖੇ ਅਮਰੂਦ ਤੇ ਚੜਾਂਗੇ, ਜੇ ਲੱਤ ਟੁੱਟ ਗਈ ਦੱਸ ਕੋਈ ਵਿਆਹ ਕਰਾ ਲੂ ਮੁੰਡਾ ਤੇਰੇ ਨਾਲ?
ਫਿਰ ਅਮਰੂਦ ਮੈਂ ਤਾਂ ਟੇਸੀ ਵਾਲਾ ਖਾਣੀ ਹੁੰਨੀ ਆ।
ਆਏ ਹਾਏ, ਤਾਂ ਮੁੰਡਾ ਵੀ ਟੀਸੀ ਵਾਲਾ ਭਾਲੂ ਭੈਣੇ। ਕੋਈ ਨਾ, ਤੈਨੂੰ ਤਾਂ ਟੀਸੀ ਵਾਲੀ ਭਾਲ ਕੇ ਦਊਂ, ਆ ਜਾਓ।
ਚਲ ਆ ਜਾ।
ਆ ਪਈ ਇੱਕ ਖੱਡ, ਰੋਟੀ ਵੀ ਨਹੀਂ ਆਈ ਹਜੇ ਯਾਰ। ਕੀ ਟਾਈਮ ਹੋ ਗਿਆ? ਟਾਈਮ ਤਾਂ 2 ਤੋਂ ਉੱਤੇ ਹੋ ਗਿਆ ਟਾਈਮ। ਪੰਦਰਾਂ ਦਾ ਕਿਹੜੀ ਬਣੀ ਹੋਊ ਯਾਰ ਬੇਬੇ ਤੋਂ ਰੋਟੀ। ਉਹ ਰੱਬਾ, ਸਾਡਾ ਵੀ ਕਰਾ ਦੇ ਵਿਆਹ ਵੂ। ਲੋਕ ਭਾਵੇਂ ਨਾ ਦੋ ਦੋ ਲਈ ਫਿਰਦੇ ਨੇ, ਸਾਡੇ ਕਰਮਾਂ 'ਚ ਇੱਕ ਵੀ ਨਹੀਂ ਯਾਰ। ਕੋਈ ਸਹੇਲੀ ਬਣਾਈ ਫਿਰਦਾ ਹੈ। ਸਹੇਲੀ ਅੱਡ, ਭਾਵੇਂ ਦਾ ਘਰੇ ਵਿਆਹ ਵਾਲੀ ਅੱਡ। ਚੱਲ ਜਿਵੇਂ ਤੈਨੂੰ ਮਨਜ਼ੂਰ ਹੈ ਰੱਬਾ।
ਲੈ ਬਾਈ ਰੋਟੀ ਤੇਰੀ।
ਆ ਗਿਆ ਜੇਪੀ ਬਾਈ?
ਹਾਂ ਬਾਈ।
ਲਿਆ ਯਾਰ, ਭੁੱਖ ਲੱਗੀ ਪਈ ਆ।
ਚੱਲ ਕੋਈ ਗੱਲ ਨਹੀਂ ਮੇਰੀ, ਮੈਂ ਲੇਟ ਹੋ ਗਿਆ ਬਾਈ ਵੱਡੇ ਬਾਈ, ਪਤਾ ਹੀ ਚੱਕਰ ਹੈ, ਬੇਬੇ ਮੈਨੂੰ ਕਹਿੰਦੀ ਨਾ, ਕਹਿੰਦੀ ਰੋਟੀ ਫੜਾਇਆ ਉਹਦੀ, ਮੈਨੂੰ ਥੋੜਾ ਕੰਮ ਜਿਹਾ ਸੀਗਾ ਤਾਂ ਕਰਕੇ ਤੈਨੂੰ ਤੜਕੇ ਦੱਸਿਆ ਨਹੀਂ ਸੀ, ਉੱਧਰ ਜਾ ਕੇ ਆਉਣਾ ਸੀ ਮੈਂ।
ਅੱਛਾ, ਚੱਲ ਕੋਈ ਨੀ। ਹਾਂ, ਜਾ।
ਚੱਲ ਕੋਈ ਗੱਲ ਨਹੀਂ, ਆਰਾਮ ਨਾਲ ਬਹਿ ਕੇ ਖਾ ਲਾ ਬਾਈ ਹੁਣ। ਹਾਂ ਜਾ ਆਇਆ ਬਾਈ ਮੈਂ। ਹਾਂ।
ਬਾਈ ਅੱਜ ਨਾ ਬਾਹਲਾ ਲੇਟ ਹੋ ਗਿਆ ਤੂੰ।
ਉਹ ਕੀ ਕਰਾਂ ਸੋਨੀ ਬਾਈ, ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਸੱਚੀ ਗੱਲ ਦੱਸਾਂ।
ਅੱਛਾ।
ਤੇ ਅੱਜ ਨਾ ਉਹ ਕਿਰਨਾ ਨਹੀਂ ਹੈਗੀ, ਉਹਨਾਂ ਦੇ ਨਾ ਕਿਰਨਾ ਆਂਟੀ ਕੇ ਨਾ ਦੋ ਕੁੜੀਆਂ ਆਈਆਂ ਨੇ।
ਹਾਂ, ਅੱਛਾ।
ਉਹ ਡਿੱਗ ਪਈ ਆ ਨਾ ਸਕੂਟਰੀ ਤੇ, ਉਹਨੂੰ ਮੈਂ ਚੱਕਿਆ।
ਅੱਛਾ।
ਉਦੋਂ ਬਾਅਦ ਮੈਂ ਉਹਨਾਂ ਇੰਸਟਾ ਆਈਡੀ ਵੀ ਲੈ ਲਈ, ਹੁਣ ਮੈਂ ਮੈਸੇਜ ਮੂਸੇਜ ਕਰੂੰਗਾ, ਮੈਨੂੰ ਲੱਗਦਾ ਬਣ ਜੇ ਗੱਲ ਕਿਤੇ ਆਪਣੀ।
ਉਹ ਮੇਰਾ ਤਾਂ ਨਹੀਂ ਬਣਦਾ, ਜੇ ਤੂੰ ਤਾਂ ਕਰਾ ਲੈ ਕਿਤੇ।
ਉਹ ਚੱਲ ਮੈਨੂੰ ਤਾਂ ਐ ਫਿਕਰ ਹੈ ਜੇ ਮੇਰੀ ਗੱਲ ਬਣ ਗਈ, ਜਿਹੜੀ ਦੂਜੀ ਉਹਦੇ ਨਾਲ ਮੈਂ ਤੇਰੀ ਗੱਲ ਕਰਵਾ ਦੂੰਗਾ। ਮੈਨੂੰ ਤਾਂ ਐ ਮੇਰਾ ਵੱਡਾ ਭਾਈ ਵਿਆਹਿਆ ਜਾਵੇ, ਕੋਈ ਗੱਲ ਨਹੀਂ, ਮੈਂ ਤਾਂ ਬਾਹਰ ਕਾਲਜ 'ਚ ਵੀ ਦੇਖ ਲੂ ਕੋਈ, ਪਰ ਮੈਂ ਆਈਡੀ ਲੈ ਲਈ, ਜੇ ਇੱਕ ਨਾਲ ਗੱਲ ਬਣ ਗਈ ਨਾ ਤਾਂ ਆਪਾਂ ਦੂਜੀ ਨਾਲ ਤੇਰਾ ਵੀ ਕਰਵਾ ਦਾਂਗੇ।
ਕੋਈ ਨੀ, ਉਹ ਤਾਂ ਹੋ ਜੂ। ਹੋਰ ਬੇਬੇ ਤੈਨੂੰ ਪਤਾ ਬਹੁਤ ਦੁਖੀ ਆ ਯਾਰ।
ਬੇਬੇ ਦਾ ਬਾਹਲਾ ਔਖਾ ਯਾਰ ਪੁੱਛਣਾ ਮੈਨੂੰ, ਬੇਬੇ ਕੋਲ ਦੇਖ ਕੇ ਤਾਂ ਬਾਹਲਾ ਆਉਂਦਾ। ਇੱਕ ਮੈਨੂੰ ਤੇਰੇ ਕਨੀ ਆਉਂਦਾ ਬਾਈ, ਮੈਂ ਤਾਂ ਸਾਰਾ ਦਿਨ ਉੱਧਰ ਫਿਰਦਾ ਰਹਿਣਾ ਕੰਮਾਂ ਧੰਦਿਆਂ 'ਚ, ਤੂੰ ਖੇਤ ਜਦੋਂ ਹੁੰਦਾ ਨਾ ਮੈਨੂੰ ਤਾਂ ਬਾਹਲਾ ਹੋਰ ਤਰ੍ਹਾਂ ਲੱਗਦਾ।
ਚੱਲ ਖੇਤ ਦਾ ਕੰਮ ਫਿਰ ਕਰਨਾ ਹੀ ਆ, ਇੱਕ ਨੂੰ ਤਾਂ ਕਰਨੀ ਪਊ।
ਉਹ ਤਾਂ ਕਰਨਾ ਹੀ ਆ ਕੰਮ ਤਾਂ, ਚੱਲ ਬੰਦੇ ਦਾ ਕਰਮ ਹੁੰਦਾ ਬਾਈ, ਪਰ ਮੈਨੂੰ ਐ ਜੇ ਹੁੰਦਾ ਵੀ ਮੇਰਾ ਵੱਡਾ ਭਾਈ ਇਕੱਲੇ ਲੱਗਿਆ ਰਹਿੰਦਾ।
ਤੂੰ ਦੇਖ ਫਿਰ ਕੀ ਆ, ਬਣ ਜੇ ਗੱਲ।
ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਉਹਨੂੰ ਮੈਸੇਜ ਮੂਸੇਜ ਤੇ ਨਾਲੇ ਆਪਾਂ ਬਹਾਨੇ ਨਾਲ ਗੇੜਾ ਮਾਰ ਕੇ ਆਵਾਂਗੇ।
ਹਾਂ ਹਾਂ।
ਠੀਕ ਹੈ, ਚੱਲ ਠੀਕ ਹੈ ਫਿਰ ਮੈਂ ਜਾਵਾਂ ਬਾਈ।
ਹਾਂ ਬਾਈ, ਤੂੰ ਜਾ ਫਿਰ।
ਠੀਕ ਹੈ ਬਾਈ, ਚੰਗਾ ਹੈ, ਤੇਰਾ ਟਿਫਨ ਲੈ ਜਾਂਦਾ ਮੈਂ, ਠੀਕ ਹੈ।
ਹਾਂ, ਚੰਗਾ, ਲੈ ਜਾ ਹੋਰ।
ਹਾਂ ਠੀਕ ਹੈ ਬਾਈ, ਚੰਗਾ।
ਚੰਗਾ।
ਹੈ।
ਲੈ ਦੇਖ ਲੈ ਕਣਕਾਂ ਐਤਕੀ ਬਲਾਈ ਸੋਹਣੀਆਂ ਨੇ ਨਾ, ਸਾਗ ਦੇਖ ਲੈ ਕਿੰਨਾ ਵਧੀਆ ਹੋਇਆ।
ਉਹ ਸੋਨੀ, ਉਹ ਮੇਰੀ ਗੱਲ ਸੁਣ, ਉਹ ਤਾਂ ਆਪਣੇ ਲਈ ਤੁਰੀਆਂ ਆਉਂਦੀਆਂ ਨੇ, ਇੱਥੇ ਹੀ ਦੇਖਦੇ ਆ ਗੱਲ, ਮੈਨੂੰ ਲੱਗਦਾ ਸਾਗ ਸੂਗ ਨਾ ਲੈਣ ਆਈਆਂ ਹੁਣ।
ਅੱਛਾ, ਇਹ ਉਹੀ ਨੇ, ਮੈਨੂੰ ਲੱਗਦਾ ਗੰਗਾ ਘਰੇ ਹੀ ਚੱਲ ਕੇ ਆ ਗਈ ਓਏ।